ਡੇਂਗੂ ਤੇ ਜਿਹੜਾ ਚਿਕਨਗੁਨੀਆ ਜੀ, ਇਹ ਦੋਨੇ ਮੱਛਰ ਦੇ ਕੱਟਣ ਨਾਲ ਫੈਲਦੇ ਨੇ। ਤੇ ਮੱਛਰ ਜਿਹੜਾ ਉਹ ਪਾਣੀ ਦੇ ਵਿੱਚ, ਜਿੱਥੇ ਵੀ ਪਾਣੀ ਖੜਾ ਹੋਵੇ, ਉੱਥੇ ਗਰੋ ਕਰਦਾ ਹੈ। ਉੱਥੇ ਲਾਰਵਾ ਉਹਨਾਂ ਦਾ ਗਰੋ ਕਰਦਾ ਤੇ ਮੱਛਰ ਦੀ ਤਾਦਾਦ ਜਿਵੇਂ ਜਿਵੇਂ ਵੱਧਦੀ ਹੈ ਤਾਂ ਉਵੇਂ ਉਵੇਂ ਕੱਟਣ ਦੇ ਨਾਲ ਤੇ ਡੇਂਗੂ ਤੇ ਚਿਕਨਗੁਨੀਆ ਫੈਲਦਾ। ਤੇ ਦੋਨੇ ਆਪਸ 'ਚ ਡਿਫਰੈਂਸ ਇਹ ਹੈ ਵੀ ਜਿਹੜਾ ਡੇਂਗੂ ਹੈ ਉਹ ਜ਼ਿਆਦਾਤਰ ਮਤਲਬ ਕਿ ਮਾਸਪੇਸ਼ੀਆਂ 'ਚ ਦਰਦ, ਤੇਜ਼ ਬੁਖਾਰ ਤੇ ਇਹ ਚੀਜ਼ਾਂ ਹੁੰਦੀਆਂ ਨੇ, ਤੇ ਚਿਕਨਗੁਨੀਆ ਦੇ ਵਿੱਚ ਜ਼ਿਆਦਾ ਜੋੜ ਦਰਦ ਕਰਦੇ ਨੇ। ਲੈਬੋਰਟਰੀ ਤੇ ਆਪਣੇ ਆਓ, ਸਰਕਾਰੀ ਹਸਪਤਾਲ ਦੇ ਵਿੱਚ ਸਾਰੇ ਟੈਸਟ ਫ੍ਰੀ ਹੁੰਦੇ ਨੇ, ਕਰਵਾ ਕੇ ਜਾਓ। ਜਿਹੜਾ ਇਹਦਾ ਐਲਾਈਜ਼ਾ ਟੈਸਟ ਹੁੰਦਾ, ਉਹ ਸੰਗਰੂਰ ਚੱਲ ਲੱਗਦਾ, ਉਦੋਂ ਹੀ ਕਨਫਰਮੇਸ਼ਨ ਹੁੰਦੀ ਹੈ ਵੀ ਬੰਦੇ ਨੂੰ ਡੇਂਗੂ ਜਾਂ ਚਿਕਨਗੁਨੀਆ ਹੈ ਜਾਂ ਨਹੀਂ ਹੈ। ਕਈ ਵਾਰੀ ਹੁਣ ਕਿਆ ਇਹਦੇ ਵਿੱਚ ਬਹੁਤ ਮਿੱਥ ਫੈਲ ਰਹੇ ਨੇ ਵੀ ਕਈਆਂ ਨੂੰ ਖਾਂਸੀ, ਜ਼ੁਕਾਮ, ਵਾਇਰਲ ਫੀਵਰ ਉਹ ਹੁੰਦਾ, ਉਹ ਉਸੇ ਨੂੰ ਹੀ ਡੇਂਗੂ ਚਿਕਨਗੁਨੀਆ ਸਮਝੀ ਜਾਂਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਹ ਮੌਸਮ ਦੇ ਵਿੱਚ ਅੱਜ ਕੱਲ੍ਹ ਜਿਹੜਾ ਡੇਂਗੂ ਬੁਖਾਰ ਦਾ ਤੇ ਚਿਕਨਗੁਨੀਏ ਦਾ ਕਾਫੀ ਜਿਹੜਾ ਹੋ ਰਿਹਾ, ਅੱਜ ਕੱਲ੍ਹ ਕਾਫੀ ਲੋਕ ਨੇ ਜਿਹੜੇ ਇਸ ਤੋਂ ਪੀੜਤ ਨੇ। ਖਾਸ ਕਰਕੇ ਅਸੀਂ ਵੇਖਿਆ ਜਿਹੜਾ ਸੁਨਾਮ, ਜਖੇਪਲ ਜਾਂ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਹੋ ਰਿਹਾ ਹੈ। ਤੇ ਕਿਉਂ ਹੋ ਰਿਹਾ ਤੇ ਆਪਾਂ ਕਿਵੇਂ ਇਹਦੇ ਤੋਂ ਬਚ ਸਕਦੇ ਹਾਂ, ਕੀ ਰੋਕਥਾਮ ਹੈ, ਕੀ ਖਾਣਾ ਪੀਣਾ ਚਾਹੀਦਾ, ਆਪਾਂ ਇਹ ਸਾਰੀਆਂ ਗੱਲਾਂ ਕਰਾਂਗੇ। ਅਸੀਂ ਡਾਕਟਰ ਰਵਿੰਦਰ ਗਰਗ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ Civil Hospital Sunam. ਆਓ ਕਰਦੇ ਹਾਂ ਗੱਲਬਾਤ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜੋ ਅੱਜ ਕੱਲ੍ਹ ਚਿਕਨਗੁਨੀਆ ਤੇ ਡੇਂਗੂ ਦੀ ਕਾਫੀ ਭਰਮਾਰ ਹੈ ਜੀ, ਤੇ ਅਸਲ ਵਿੱਚ ਇਹ ਹੈ ਕੀ ਹੈ ਤੇ ਇਹਨਾਂ ਦਾ ਆਪਸ ਦੇ ਵਿੱਚ ਕੀ ਫਰਕ ਹੈ ਜੀ?
ਡੇਂਗੂ ਤੇ ਜਿਹੜਾ ਚਿਕਨਗੁਨੀਆ ਜੀ, ਇਹ ਦੋਨੇ ਮੱਛਰ ਦੇ ਕੱਟਣ ਨਾਲ ਫੈਲਦੇ ਨੇ। ਤੇ ਮੱਛਰ ਜਿਹੜਾ ਉਹ ਪਾਣੀ ਦੇ ਵਿੱਚ, ਜਿੱਥੇ ਵੀ ਪਾਣੀ ਖੜਾ ਹੋਵੇ, ਉੱਥੇ ਗਰੋ ਕਰਦਾ ਹੈ। ਉੱਥੇ ਲਾਰਵਾ ਉਹਨਾਂ ਦਾ ਗਰੋ ਕਰਦਾ ਤੇ ਮੱਛਰ ਦੀ ਤਾਦਾਦ ਜਿਵੇਂ ਜਿਵੇਂ ਵੱਧਦੀ ਹੈ ਤਾਂ ਉਵੇਂ ਉਵੇਂ ਕੱਟਣ ਦੇ ਨਾਲ ਤੇ ਡੇਂਗੂ ਤੇ ਚਿਕਨਗੁਨੀਆ ਫੈਲਦਾ। ਤੇ ਦੋਨੇ ਆਪਸ 'ਚ ਡਿਫਰੈਂਸ ਇਹ ਹੈ ਵੀ ਜਿਹੜਾ ਡੇਂਗੂ ਹੈ ਉਹ ਜ਼ਿਆਦਾਤਰ ਮਤਲਬ ਕਿ ਮਾਸਪੇਸ਼ੀਆਂ 'ਚ ਦਰਦ, ਤੇਜ਼ ਬੁਖਾਰ ਤੇ ਇਹ ਚੀਜ਼ਾਂ ਹੁੰਦੀਆਂ ਨੇ, ਤੇ ਚਿਕਨਗੁਨੀਆ ਦੇ ਵਿੱਚ ਜ਼ਿਆਦਾ ਜੋੜ ਦਰਦ ਕਰਦੇ ਨੇ। ਜੁਆਇੰਟ ਪੇਨ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ। ਤੇ ਉਹ ਵੈਸੇ ਇਹਨਾਂ ਦੇ ਡਿਫਰੈਂਸ ਇਹੀ ਹੈ ਦੋਨਾਂ ਦੇ ਵਿੱਚ, ਕਿਉਂਕਿ ਉਹਦੇ ਵਿੱਚ ਸਿਰਫ ਜੁਆਇੰਟ ਪੇਨ ਹੀ ਬਹੁਤ ਜ਼ਿਆਦਾ ਹੁੰਦਾ, ਬੁਖਾਰ ਦੋਨਾਂ ਦੇ ਵਿੱਚ ਹੀ ਹੁੰਦਾ। ਬੁਖਾਰ ਤਾਂ 3-4 ਦਿਨ ਰਹਿੰਦਾ, ਉਸ ਤੋਂ ਬਾਅਦ ਬੁਖਾਰ ਸਬਸਾਈਡ ਕਰ ਜਾਂਦਾ ਤੇ ਇਹ 'ਚ ਸੈੱਲ ਘਟਦੇ ਨੇ, ਪਲੇਟਲੇਟ ਡਾਊਨ ਜਾਂਦੇ ਨੇ। ਤੇ ਉਹ ਪਲੇਟਲੇਟ ਜਦੋਂ ਡਾਊਨ ਜਾਂਦੇ ਨੇ ਤਾਂ ਉਹਦੇ ਵਿੱਚ ਕਾਫੀ ਬੰਦੇ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ। ਤੇ ਉਹ ਕਮਜ਼ੋਰੀ ਮਹਿਸੂਸ ਹੋਣ ਤੋਂ ਬਾਅਦ ਤੇ ਉਹਨੂੰ ਰਿਕਵਰ ਹੋਣ ਨੂੰ ਟਾਈਮ ਲੱਗਦਾ।
ਹਾਂਜੀ, ਕੋਈ ਇਦਾਂ ਹੈ ਜੀ ਵੀ ਜਿਹੜਾ ਪਹਿਲਾਂ ਬੰਦੇ ਨੂੰ ਲੱਛਣ ਕੋਈ ਪਤਾ ਲੱਗ ਜਾਣਾ, ਕੋਈ ਜਿਵੇਂ ਆਪਾਂ ਕਾਫੀ ਹੋਰ ਬਿਮਾਰੀਆਂ ਹੁੰਦੀਆਂ ਨੇ, ਮੈਨੂੰ ਪਹਿਲਾਂ ਬੰਦੇ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਮੈਨੂੰ ਕੋਈ ਨਾ ਕੋਈ ਗੜਬੜ ਹੈ, ਇਹਦੇ ਵਿੱਚ ਲੱਗਦਾ ਜੀ ਕੋਈ ਪਹਿਲਾਂ ਬੰਦੇ ਨੂੰ ਪਤਾ ਲੱਗ ਜੀ?
ਨਹੀਂ, ਇਹਦੇ ਵਿੱਚ ਪਹਿਲਾਂ ਤਾਂ ਨਹੀਂ ਕੁਝ ਪਤਾ ਕਰ ਸਕਦੇ, ਕਿਉਂਕਿ ਜਦੋਂ ਫੀਵਰ ਹੁੰਦਾ ਉਦੋਂ ਹੀ ਬੰਦੇ ਨੂੰ ਪਤਾ ਲੱਗਦਾ। ਇਹਦੇ ਵਿੱਚ ਹਾਈ ਗ੍ਰੇਡ ਫੀਵਰ ਹੁੰਦਾ, 103 104 ਦੇ ਲਈ ਬੁਖਾਰ ਚੱਲ ਜਾਂਦਾ ਤੇ ਉਦੋਂ ਹੀ ਬੰਦੇ ਨੂੰ ਜਾ ਕੇ ਪਤਾ ਲੱਗਦਾ ਵੀ ਇਹ ਮੈਨੂੰ ਡੇਂਗੂ ਦੇ ਜਾਂ ਚਿਕਨਗੁਨੀਆ ਦੇ ਲੱਛਣ ਹੋ ਗਏ ਨੇ।
ਜੀ, ਇਹ ਕੋਈ ਜਿਵੇਂ ਆਪਾਂ ਕਹਿੰਦੇ ਲਾਗ ਵਾਲੀ ਬਿਮਾਰੀ ਤਾਂ ਨਹੀਂ ਹੈਗੀ?
ਨਹੀਂ, ਇਹ ਕਿਸੇ ਤਰ੍ਹਾਂ ਦੀ ਕੋਈ ਲਾਗ ਵਾਲੀ ਬਿਮਾਰੀ ਨਹੀਂ ਹੈ। ਇਹ ਨਹੀਂ ਹੈਗਾ ਵੀ ਬੰਦਾ ਸਾਹਮਣੇ ਗੱਲ ਕਰ ਰਿਹਾ ਜਾਂ ਉਹਦੇ ਨਾਲ ਕਿਸੇ ਨੂੰ ਫੈਲ ਜਾਏਗੀ, ਇੱਦਾਂ ਨਹੀਂ ਫੈਲਦੀ, ਵੀ ਮੱਛਰ ਦੇ ਕੱਟਣ ਦੇ ਨਾਲ ਹੀ ਫੈਲਦੀ ਹੈ।
ਜੀ, ਤੇ ਕਿਵੇਂ ਇਹਦੀ ਆਪਾਂ ਰੋਕਥਾਮ ਵਾਸਤੇ ਕਿਹੜੇ ਕਿਹੜੇ ਯਤਨ ਨੇ, ਆਪਾਂ ਕਿਵੇਂ ਇਹਦੇ ਤੋਂ ਬਚ ਸਕਦੇ ਹਾਂ? ਚਲੋ ਇੱਕ ਨੂੰ ਹੋ ਗਿਆ, ਜਦੋਂ ਸਾਨੂੰ ਪਤਾ ਹੈ ਨਾ ਵੀ ਅੱਗੇ ਇਹ ਅੱਗੇ ਨਾ ਜਾਵੇ।
ਇਹਦੇ ਵਿੱਚ ਆਪਾਂ ਜ਼ਿਆਦਾਤਰ ਵੀ ਬੰਦਾ ਇੱਕ ਤਾਂ ਰੈਸਟ ਕਰੇ, ਪਾਣੀ ਵੱਧ ਤੋਂ ਵੱਧ ਪੀਵੇ ਅਤੇ ਆਪਣਾ ਇਮਿਊਨਿਟੀ ਦਾ ਧਿਆਨ ਰੱਖੇ, ਪ੍ਰੋਪਰ ਐਕਸਰਸਾਈਜ਼ ਕਰੋ, ਠੀਕ ਹੈ। ਅਤੇ ਇੱਕ ਮੱਛਰ ਦੇ ਕੱਟਣ ਤੋਂ ਬਚੋ, ਜ਼ਿਆਦਾਤਰ ਆਪਣੀ ਫੁੱਲ ਸਲੀਵ ਸ਼ਰਟਸ ਪਾਓ, ਠੀਕ ਹੈ। ਸ਼ਾਮ ਨੂੰ ਅਤੇ ਬਹੁਤੀ ਸਵੇਰ ਨੂੰ ਬਾਹਰ ਨਾ ਨਿਕਲੋ, ਤਾਂ ਬਾਹਰ ਜ਼ਿਆਦਾ ਮੱਛਰ ਕੱਟਣ ਦੇ ਚਾਂਸ ਉਦੋਂ ਹੀ ਹੁੰਦੇ ਨੇ। ਇਹਨਾਂ ਦਾ ਇੱਕ ਸਵੇਰੇ ਟਾਈਮ ਐਕਟਿਵ ਹੁੰਦਾ, ਇੱਕ ਸ਼ਾਮ ਨੂੰ ਜ਼ਿਆਦਾ ਐਕਟਿਵ ਹੁੰਦੇ ਨੇ ਇਹ।
ਹਾਂਜੀ।
ਉਦੋਂ ਇਹਨਾਂ ਦਾ ਕੱਟਣ ਦੀ ਸ਼ਕਤੀ ਵੱਧ ਜਾਂਦੀ, ਲੈ ਲਓ ਵੀ ਕੋ ਜ਼ਿਆਦਾ ਕੱਟਣ ਲੱਗ ਜਾਂਦੇ ਨੇ ਉਸ ਟਾਈਮ।
ਹਾਂਜੀ।
ਅਤੇ ਸ਼ਾਮ ਨੂੰ ਜੇ ਜਾਣਾ ਵੀ ਪੈ ਜਾਏ ਤਾਂ ਕਿਤੇ ਫੁੱਲ ਸਲੀਵ ਪਾ ਕੇ ਜਾਓ ਤਾਂ ਕਿ ਤੁਹਾਨੂੰ ਮੱਛਰ ਨਾ ਕੱਟੇ।
ਜੀ, ਸੋ ਇੱਕ ਇਹਦਾ ਇਹ ਹੁੰਦਾ ਨਾ ਜਦੋਂ ਇੱਕ ਵਾਰੀ ਹੋ ਜਾਂਦਾ ਇਹ ਫਿਰ ਜਲਦੀ, ਕਾਫੀ ਮੁੰਡੇ ਇਦਾਂ ਦੇ ਮਿਲੇ ਆ, ਲੋਕ ਮਿਲੇ ਆ ਜਿਹੜੇ ਕਹਿੰਦੇ ਵੀ ਜਦੋਂ ਇੱਕ ਵਾਰੀ ਹੋ ਜਾਂਦਾ ਦੁਬਾਰਾ ਉੱਠ ਨਹੀਂ ਹੁੰਦਾ, ਜਿਵੇਂ ਤੁਸੀਂ ਦੱਸਿਆ ਸੀ ਕਿ ਸੈੱਲ ਘਟ ਗਏ, ਜਾਂ ਇਹਦਾ ਫਿਰ ਰਿਕਵਰੀ ਦਾ ਕੀ, ਖਾਣ ਪੀਣ ਦਾ ਜਾਂ ਕੋਈ ਮੈਡੀਸਨ ਵਗੈਰਾ ਦਾ?
ਦੇਖੋ, ਰਿਕਵਰੀ ਤਾਂ ਇਹਨਾਂ ਨੇ ਜੀ ਇਹਦੇ ਆਪਣੇ ਆਪ ਹੀ ਹੁੰਦੀ ਹੈ, ਕਿਉਂਕਿ ਵਾਇਰਲ ਫੀਵਰ ਹੈ ਇਹ।
ਜੀ।
ਠੀਕ ਹੈ ਜੀ। ਵਾਇਰਸ ਦੇ ਜਦੋਂ ਅੰਦਰ ਜਾਂਦਾ ਹੈ ਬਾਡੀ ਦੇ ਵਿੱਚ ਤਾਂ ਉਹ ਆਪਣੀ ਬਾਡੀ ਉਹਦੇ ਖਿਲਾਫ ਆਪਣੇ ਆਪ ਹੀ ਐਂਟੀਬਾਡੀਜ਼ ਬਣਾਉਂਦੀ ਹੈ ਅਤੇ ਆਪਣੇ ਆਪ ਲੜਨ ਦੀ ਸ਼ਕਤੀ ਬਣਦੀ ਹੈ। ਹਾਲੇ ਤੱਕ ਇਹਦੀ ਕੋਈ ਵੈਕਸੀਨ ਤਿਆਰ ਨਹੀਂ ਹੋਈ, ਠੀਕ ਹੈ। ਜੇ ਵੈਕਸੀਨ ਤਿਆਰ ਹੁੰਦੀ ਹੈ ਤਾਂ ਇਹਦਾ ਬਹੁਤ ਫਾਇਦਾ ਹੋ ਸਕਦਾ ਅਤੇ ਪਰ ਵੈਕਸੀਨ ਹਾਲੇ ਤੱਕ ਕੋਈ ਤਿਆਰ ਨਹੀਂ ਹੋਈ, ਤਾਂ ਇਹਦੇ ਵਿੱਚ ਬਾਡੀ ਨੇ ਆਪਣੇ ਆਪ ਹੀ ਇਹਨੂੰ ਰਿਕਵਰੀ ਕਰਨੀ ਹੁੰਦੀ ਹੈ। ਅਤੇ ਖਾਣੇ ਪੀਣੇ ਦੇ ਵਿੱਚ ਹਲਕਾ ਖਾਣਾ ਲਓ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ।
ਜੀ।
ਜਿੰਨਾ ਤੁਸੀਂ ਪਾਣੀ ਕਿਸੇ ਵੀ ਫੋਰਮ 'ਚ ਲੈ ਸਕਦੇ ਹੋ, ਦਹੀਂ, ਲੱਸੀ, ਨਿੰਬੂ ਪਾਣੀ, ਨਾਰੀਅਲ ਪਾਣੀ, ਖਿਚੜੀ, ਦਲੀਆ, ਮਤਲਬ ਇਹ ਚੀਜ਼ਾਂ ਵੱਧ ਲਓ ਤਾਂ ਕਿ ਜਿਹੜਾ ਹਲਕਾ ਖਾਣਾ ਲਓ ਅਤੇ ਪੇਟ ਨੂੰ ਜਿਹੜਾ ਇਹਦੇ ਵਿੱਚ ਲੀਵਰ ਨੂੰ ਸੋਜ ਆਉਂਦੀ ਹੈ ਥੋੜ੍ਹੀ ਜਿਹੀ, ਉਹਦੇ ਕਰਕੇ ਖਾਣਾ ਪਚਾਉਣਾ ਬਹੁਤ ਔਖਾ ਹੋ ਜਾਂਦਾ ਬੰਦੇ ਨੂੰ, ਤਾਂ ਹੀ ਉਹਨੂੰ ਬੱਤ ਵਗੈਰਾ, ਉਲਟੀ ਵਗੈਰਾ ਫੀਲ ਹੁੰਦਾ ਰਹਿੰਦਾ ਜ਼ਿਆਦਾ। ਜੇ ਉਹ ਹਲਕਾ ਖਾਣਾ ਖਾਵੇਗਾ ਤਾਂ ਉਹਨੂੰ ਜਲਦੀ ਪਚ ਜਾਏਗਾ, ਤਾਂ ਪੇਟ ਦਾ ਕੰਮ ਘੱਟ ਜਾਏਗਾ।
ਜੀ, ਤੇ ਬਚਣਾ ਕਿਹੜੀਆਂ ਚੀਜ਼ਾਂ ਤੋਂ ਚਾਹੀਦਾ ਜੀ ਖਾਣ ਪੀਣ ਦੀਆਂ ਤੋਂ? ਕਈਆਂ ਨੂੰ ਨਾ ਭੁਲੇਖਾ ਹੁੰਦਾ ਹੈ ਕਿ ਮੈਂ ਕੋਈ ਹੈਵੀ ਚੀਜ਼, ਕੋਈ ਮੈਂ ਚਿਕਨ ਖਾ ਲਾਂ ਜਾਂ ਮੈਂ ਆਂਡੇ ਖਾ ਲਾਂ, ਮੈਂ ਜਲਦੀ ਕਵਰ ਕਰ ਜਾਂਦਾ, ਕਿ ਉਹ ਚੀਜ਼ਾਂ ਇਹਦੇ ਵਿੱਚ ਸ਼ੂਟ ਕਰਦੀਆਂ ਕਿ ਨਹੀਂ?
ਨਹੀਂ, ਚਿਕਨ ਵਗੈਰਾ ਨਹੀਂ, ਹੈਵੀ ਚੀਜ਼ ਨਾ ਖਾਓ, ਕੋਈ ਵੀ ਹੈਵੀ ਚੀਜ਼ ਤੋਂ ਪਰਹੇਜ਼ ਕਰੋ, ਕੋਈ ਤਲੀ ਫਲੀ ਚੀਜ਼ ਨਾ ਖਾਓ ਅਤੇ ਚਿਕਨ ਵਗੈਰਾ ਨਾ ਖਾਓ। ਹਾਂ, ਐਗ ਵਗੈਰਾ ਲੈ ਸਕਦੇ ਹੋ, ਉਹ ਵੀ ਪੀਲਾ ਕੱਢ ਕੇ ਲੈ ਸਕਦੇ ਹੋ, ਵਾਈਟ ਪਾਰਟ ਪ੍ਰੋਟੀਨ ਹੈ, ਕਿਉਂਕਿ ਪ੍ਰੋਟੀਨ ਬਾਡੀ ਨੂੰ ਚਾਹੀਦਾ ਹੀ ਹੁੰਦਾ।
ਜੀ।
ਹਾਂ, ਪ੍ਰੋਟੀਨ।
ਹਾਂਜੀ, ਸੋ ਕੁਛ ਮੈਨੂੰ ਇਦਾਂ ਦੇ ਵੀ ਬੰਦੇ ਮਿਲੇ ਆ ਜੀ, ਮੇਰੇ ਨਾਲ ਫੋਨ ਤੇ ਵੀ ਗੱਲ ਹੋਈ ਹੈ, ਇਧਰ ਨੀਲਵਾਲ ਦੇ ਬੰਦੇ ਸੀ, ਉਹ ਕਹਿੰਦੇ ਵੀ ਸਾਨੂੰ ਹੋ ਗਿਆ ਤੇ ਚਲੋ 20 ਦਿਨਾਂ ਬਾਅਦ ਦੁਬਾਰਾ ਫਿਰ ਹੋ ਜਾਂਦਾ, ਕੋਈ ਇਹ ਕਿਉਂ ਹੁੰਦਾ, ਇਹਦਾ ਵੀ ਕੀ ਕਾਰਨ ਹੈ ਖਾਸ?
ਦੁਬਾਰਾ ਇਸ ਦਾ ਵਿੱਚ ਐਵੇਂ ਆ ਜੀ, ਜੇ ਚਿਕਨਗੁਨੀਆ ਆਇਆ ਤਾਂ ਦੁਬਾਰਾ ਉਹ ਡੇਂਗੂ ਹੋ ਗਿਆ ਹੋਵੇ, ਇਹ ਕਹਿ ਨਹੀਂ ਸਕਦੇ। ਇਹ ਤਾਂ ਜਦੋਂ ਚੈੱਕ ਹੋ ਕੇ ਲੈਬੋਰਟਰੀ 'ਤੇ ਆਪਣੇ ਆਓ, ਸਰਕਾਰੀ ਹਸਪਤਾਲ ਦੇ ਵਿੱਚ ਸਾਰੇ ਟੈਸਟ ਫ੍ਰੀ ਹੁੰਦੇ ਨੇ, ਕਰਵਾ ਕੇ ਜਾਓ। ਜਿਹੜਾ ਇਹਦਾ ਐਲਾਈਜ਼ਾ ਟੈਸਟ ਹੁੰਦਾ, ਉਹ ਸੰਗਰੂਰ ਚੱਲ ਲੱਗਦਾ, ਉਦੋਂ ਹੀ ਕਨਫਰਮੇਸ਼ਨ ਹੁੰਦੀ ਹੈ ਵੀ ਬੰਦੇ ਨੂੰ ਡੇਂਗੂ ਜਾਂ ਚਿਕਨਗੁਨੀਆ ਹੈ ਜਾਂ ਨਹੀਂ ਹੈ। ਕਈ ਵਾਰੀ ਹੁਣ ਕਿਆ ਇਹਦੇ ਵਿੱਚ ਬਹੁਤ ਮਿੱਥ ਫੈਲ ਰਹੇ ਨੇ ਵੀ ਕਈਆਂ ਨੂੰ ਖਾਂਸੀ, ਜ਼ੁਕਾਮ, ਵਾਇਰਲ ਫੀਵਰ ਉਹ ਹੁੰਦਾ, ਉਹ ਉਸੇ ਨੂੰ ਹੀ ਡੇਂਗੂ ਚਿਕਨਗੁਨੀਆ ਸਮਝੀ ਜਾਂਦੇ ਨੇ। ਉਹ ਇੱਕ ਉਹ ਵੱਖਰੀ ਚੀਜ਼ ਹੈ। ਕਿਉਂਕਿ ਜਿਹੜਾ ਮੌਸਮੀ ਬੁਖਾਰ ਆ, ਉਹ ਵੀ ਚੱਲ ਰਿਹਾ ਨਾਲ। ਸਾਰਾ ਕੁਝ ਚੱਲੀ ਜਾਂਦਾ ਨਾ, ਮੌਸਮ ਚੇਂਜ ਹੋ ਰਿਹਾ, ਮੌਸਮੀ ਬੁਖਾਰ ਆ, ਉਹ ਵੀ ਨਾਲ ਨਾਲ ਚੱਲ ਰਿਹਾ। ਉਹਦੇ ਚ ਵਿੱਚ ਵੀ ਹਾਈ ਗ੍ਰੇਡ ਫੀਵਰ ਹੁੰਦਾ, ਉਹ ਚ ਵੀ ਸੇਮ ਹੀ ਆਉਂਦੇ ਨੇ ਸਿੰਪਟਮ। ਪਰ ਉਹਦੇ ਵਿੱਚ ਉਹ ਕੀ ਜਾਂਦਾ, 3-4 ਦਿਨਾਂ ਬਾਅਦ ਸਹੀ ਹੋ ਜਾਂਦਾ, ਪਰ ਬੰਦੇ ਨੂੰ ਐ ਲੱਗਦਾ ਵੀ ਮੈਨੂੰ ਉਹ ਚਿਕਨਗੁਨੀਆ ਜਾਂ ਡੇਂਗੂ ਹੋ ਗਿਆ।
ਜੀ ਜੀ
ਹਾਂ, ਉਹ ਬੰਦੇ ਨੂੰ ਅਫਵਾਹਾਂ ਤੋਂ ਬਚਣਾ ਚਾਹੀਦਾ ਬੇਸਿਕਲੀ ਵੀ ਪ੍ਰੋਪਰ ਆ ਕੇ ਟੈਸਟ ਕਰਾਓ, ਚੈੱਕ ਕਰਾਓ। ਜੇ ਡਾਇਗਨੋਜ਼ ਹੁੰਦਾ ਹੈ ਪ੍ਰੋਪਰ, ਫਿਰ ਟ੍ਰੀਟਮੈਂਟ ਆਪਦਾ ਲਓ ਤੇ ਉਹ ਸਹੀ ਹੋ ਜਾਂਦਾ, ਕੋਈ ਖਾਸ ਵੱਡੀ ਗੱਲ ਨਹੀਂ ਹੈਗੀ।
ਜੀ ਜੀ ਇਹ ਵੀ ਹੈਗਾ ਜੀ, ਜੇ ਕਿਸੇ ਨੂੰ ਬੁਖਾਰ ਚੜ ਗਿਆ, ਖੰਘ ਜ਼ੁਕਾਮ ਹੋ ਗਿਆ, ਤਾਂ ਉਹ ਊਂ ਹੀ ਡਰ ਜਾਂਦਾ ਜੀ ਵੀ ਸ਼ਾਇਦ
ਮੈਨੂੰ ਵੀ ਚਿਕਨਗੁਨੀਆ, ਕਿਉਂਕਿ ਉਹ ਜਿਹੜੀ ਚੀਜ਼ ਇੱਕ ਤਰ੍ਹਾਂ ਦੀ ਹਵਾ ਫੈਲ ਜਾਂਦੀ ਹੈ, ਬੰਦੇ ਨੂੰ ਐ ਲੱਗਦਾ ਉਹ ਵੀ ਮੈਨੂੰ ਵੀ ਇਹੀ ਹੋ ਗਿਆ।
ਹਾਂਜੀ, ਇਹ ਇਕੱਠੇ ਹੀ ਵੀ ਹੋ ਸਕਦੇ ਆ ਜਾਂ ਵੱਖਰੇ ਵੱਖਰੇ ਹੁੰਦੇ ਆ?
ਨਹੀਂ, ਇੱਕ ਟਾਈਮ ਤੇ ਇੱਕੋ ਹੀ ਹੋਏਗਾ ਜਾਂ ਫਿਰ ਉਹ ਹੋਏਗਾ, ਕਿਉਂਕਿ ਉਹਦਾ ਪ੍ਰਕੋਪ ਜਦ ਤੋਂ ਚੱਲ ਰਿਹਾ ਤਾਂ ਦੂਜਾ ਨਹੀਂ ਹੋ ਸਕਦਾ ਵਿੱਚ।
ਜੀ ਭਾਈ, ਇਹ ਤਾਂ ਨਹੀਂ ਹੁੰਦਾ ਜੀ, ਕਈ ਵਾਰੀ ਇਹ ਹੁੰਦਾ ਵੀ ਮੈਨੂੰ ਡੇਂਗੂ ਹੋ ਗਿਆ, ਡੇਂਗੂ ਤੋਂ ਉਹ ਹੋ ਜੇ, ਜਾਂ ਮੈਨੂੰ ਚਿਕਨਗੁਨੀਆ ਹੋ ਗਿਆ, ਉਹਦੇ ਤੋਂ ਹੋ ਜੇ, ਇਦਾਂ ਦਾ ਤਾਂ ਨਹੀਂ?
ਨਹੀਂ, ਇਦਾਂ ਨਹੀਂ ਹੁੰਦਾ। ਇਹ ਵਾਇਰਸ ਅਲੱਗ-ਅਲੱਗ ਨੇ, ਪਰ ਮੱਛਰ ਸੇਮ ਆ ਕੱਟਣ ਵਾਲਾ।
ਤੇ ਹੋਰ ਸਰ, ਇਹਦੇ ਵਾਸਤੇ ਆਪਾਂ ਬਚਾਅ ਵਾਸਤੇ ਹੋਰ ਕੀ ਕਰ ਸਕਦੇ ਹਾਂ?
ਹੋਰ ਇਹਦੇ ਵਿੱਚ ਬਚਾਅ ਵਾਸਤੇ ਆਪਾਂ ਜੀ ਫੋਗਿੰਗ ਕਰਾ ਸਕਦੇ ਹਾਂ ਆਪਣੇ ਪੱਧਰ ਤੇ, ਪੰਚਾਇਤਾਂ ਜਾਂ ਜੋ ਵੀ ਮਿਊਨਿਸਪਲ ਕਾਰਪੋਰੇਸ਼ਨਸ ਨੇ। ਵੈਸੇ ਤਾਂ ਚੱਲ ਹੀ ਰਿਹਾ ਪ੍ਰੋਗਰਾਮ ਸਰਕਾਰ ਦਾ, ਕਾਫੀ ਟਾਈਮ ਤੋਂ ਚੱਲ ਰਿਹਾ, 20 ਦਿਨ ਹੋ ਗਏ ਲਗਭਗ ਫੋਗਿੰਗ ਹੁੰਦੇ ਨੂੰ। ਤੇ ਮਤਲਬ ਕਿ ਇਹਦੇ ਵਿੱਚ ਐਂਟੀ ਲਾਰਵਾ, ਜਿਵੇਂ ਗੰਬੂਸੀਆ ਮੱਛੀਆਂ, ਬੜੇ ਬੜੇ ਛੱਪੜ ਨੇ ਕਿੱਥੇ ਤੇ ਮੱਛੀ ਛੱਡ ਸਕਦੇ ਨੇ, ਉਹਦੇ ਨਾਲ ਉਹ ਲਾਰਵਾ ਖਾ ਜਾਂਦੀਆਂ ਨੇ, ਠੀਕ ਹੈ ਜੀ। ਤੇ ਆਪਾਂ ਸਪਰੇਅ ਕਰਵਾ ਸਕਦੇ ਹਾਂ, ਠੀਕ ਹੈ, ਆਪਣੇ ਤੇ ਐਂਟੀ ਲਾਰਵਾ ਸਾਈਡ ਜਿਵੇਂ ਮੈਲਾਥਾਇਨ ਹੋ ਗਈ, ਇਹ ਦਵਾਈਆਂ ਛਿੜਕਾਅ ਕਰਵਾ ਕੇ ਤਾਂ ਆਪਾਂ ਉਹਦੀ ਮੱਛਰ ਦੀ ਰੋਕਥਾਮ ਕਰ ਸਕਦੇ ਹਾਂ। ਜਿੰਨੀ ਮੱਛਰ ਦੀ ਰੋਕਥਾਮ ਹੋਏਗੀ, ਉਨਾ ਹੀ ਇਸ ਬਿਮਾਰੀ, ਇਸ ਆਪਣੀ ਉੱਤੇ ਕਾਬੂ ਪਾ ਸਕਦੇ ਹਾਂ ਆਪਾਂ।
ਜੀ, ਕਿੰਨਾ ਕੁ ਖਤਰਨਾਕ ਮੰਨਿਆ ਜਾਂਦਾ ਜੀ ਇਹ?
ਖਤਰਨਾਕ ਤਾਂ ਜੀ ਦੇਖੋ, ਜਿਵੇਂ ਆਪਾਂ ਲੋਕਾਂ ਤੋਂ ਸੁਣ ਹੀ ਰਹੇ ਹਾਂ ਵੀ ਕਾਫੀ ਕਈਆਂ ਨੂੰ ਮਹੀਨਾ ਮਹੀਨਾ ਉਹਨਾਂ ਦਾ ਜੋੜਾਂ ਦਾ ਦਰਦ ਨਹੀਂ ਹਟ ਰਿਹਾ। ਤਾਂ ਉਹ ਬੇਸਿਕਲੀ ਕੀ ਹੈ ਵੀ ਇੰਨਾ ਟਾਈਮ ਰਹਿੰਦਾ ਇਹ, ਉਹ ਇੱਕ ਮਹੀਨਾ ਇਹ ਸਬਸਾਈਡ ਕਰਨ ਨੂੰ ਲੈਂਦਾ ਬਾਡੀ ਦੇ ਵਿੱਚੋਂ, ਜਦੋਂ ਜੋੜ ਦਰਦ ਨੇ ਉਹ ਹੌਲੀ ਹੌਲੀ ਹਟਦੇ ਨੇ।
ਹਾਂਜੀ, ਤੇ ਗੰਢਾਂ ਵੀ ਫੁੱਲ ਜਾਂਦੇ ਨੇ, ਇਹ ਵੀ ਇਹਦੇ ਕੰਮ?
ਇਹ ਸਾਰੇ ਜੋੜ ਹੀ ਨੇ ਜੀ ਆਪਣੇ, ਸਾਰੇ ਜੋੜਾਂ, ਜੁਆਇੰਟ ਪੇਨ ਦਾ ਇਹਦਾ ਸਿੰਪਟਮ ਹੀ ਇਹੀ ਹੈ ਬੇਸਿਕਲੀ। ਚਿਕਨਗੁਨੀਆ ਜਿਹੜਾ ਡਿਫਰੈਂਟ ਹੈ ਡੇਂਗੂ ਤੋਂ, ਇਹਦੇ ਕਰਕੇ ਹੀ ਡਿਫਰੈਂਟ ਹੈ।
ਜੀ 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 ਸੋ ਧੰਨਵਾਦ ਜੀ ਡਾਕਟਰ ਸਾਹਿਬ।
ਠੀਕ ਹੈ, thank you ਜੀ।